ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਤਕਰੀਬਨ ਦੋ ਦੇ ਤਕਰੀਬਨ ਪਸ਼ੂ ਰੱਖਦੇ ਆ। ਇੱਕ ਐਨੀਮਲ ਬਾਈਆਂ ਦਾ ਸੇਲ ਆ, ਇਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਮਾਲਕਾਂ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਣਾ ਜੀ ਮੱਝ ਨੇ। ਮਾਲਕਾਂ ਦੇ ਦੱਸਣ ਮੁਤਾਬਕ 5.5 ਮਹੀਨਿਆਂ ਦੀ ਗੱਭਣ ਆ। ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਹੋਵੇ ਤਾਂ ਚੈੱਕ ਕਰਵਾ ਸਕਦਾ ਏ। ਦੁੱਧ ਤੋਂ ਡਰਾਈ ਐ ਇਸ ਵਕਤ। ਥਣ ਜ਼ਰੂਰ ਪਾਸ ਕਰਾ ਦੂਗੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਤੀਜੇ ਸੂਏ ਸੂਣਾ ਜੀ, ਦੂਜੇ ਸੂਏ 13-14 ਕਿਲੋ ਦੁੱਧ ਮਾਲਕਾਂ ਨੇ ਚੋਇਆਗਾ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ।